ਬਈ ਜਦੋਂ ਤੁਸੀਂ ਦੱਸਿਆ ਨਾ ਵੀ ਤੁਸੀਂ ਸਭ ਤੋਂ ਪਹਿਲਾਂ ਰਿਕਸ਼ਾ ਚਲਾਉਂਦੇ ਸੀਗੇ ਹੈ ਨਾ, ਅਤੇ ਵੀ ਉਦੋਂ ਘਰ ਦੇ ਹਾਲਾਤ ਕਿਹੋ ਜਿਹੇ ਸੀਗੇ?
ਹਾਲਾਤ ਘਰ ਦੇ ਜੀ, ਮੇਰਾ 86 ਦਾ ਬਰਥ ਹੈ ਅਤੇ ਮੇਰੇ ਡੈਡੀ ਦੀ ਡੈਥ 1995 ਦੇ ਵਿੱਚ ਹੋ ਗਈ ਸੀ, 11 ਜੁਲਾਈ ਵਾਲੇ ਦਿਨ।
ਹੂੰ। ਠੀਕ ਹੈ, ਵੀ ਤੁਸੀਂ 10 ਕੁ ਸਾਲ ਦੇ ਹੋਵੋਗੇ, 9-10 ਸਾਲ ਦੇ।
ਹਾਂਜੀ, ਫਿਰ ਉਦੋਂ ਬਾਅਦ 'ਚ ਮੇਰੀ ਮਾਤਾ ਨੇ ਬਹੁਤ ਸਟਰਗਲ ਕੀਤਾ, ਬਹੁਤ ਮਿਹਨਤ ਕੀਤੀ ਅਤੇ ਲੋਕਾਂ ਦੇ ਘਰਾਂ 'ਚ ਵੀ ਕੰਮ ਕੀਤਾ, ਪੜ੍ਹਾਇਆ ਲਿਖਾਇਆ।
ਹੂੰ ਹੂੰ।
ਫਿਰ ਕੁਛ ਟਾਈਮ ਮੈਂ ਆਪਦੇ ਨਾਨਕੇ ਪਿੰਡ ਵੀ ਰਿਹਾ, ਭਿੰਡਰ ਕਲਾਂ।
ਅੱਛਾ।
ਹਾਂ, ਭਿੰਡਰ ਕਲਾਂ ਮੇਰੇ ਨਾਨਕੇ ਪਿੰਡ ਆ ਅਤੇ ਮੈਂ ਉੱਥੇ ਰਿਹਾ ਆਪਦੇ ਮਾਮਿਆਂ ਕੋਲੇ।
ਹੂੰ।
ਫਿਰ ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਜਵਾਨ ਹੋਇਆ, ਫਿਰ ਪਿੰਡ ਜਾ ਵੜਿਆ। ਫਿਰ ਮਾਤਾ ਨਾਲ ਹੱਥ ਬੜੱਥੀ ਪਵਾਉਣ ਲੱਗ ਗਏ, ਕੰਮ ਕਰਵਾਉਣ ਲੱਗ ਗਏ ਅਤੇ ਲੇਬਰ ਵੀ ਬਹੁਤ ਕੀਤੀ ਮੰਡੀ ਦੇ ਵਿੱਚ, ਮੈਂ ਸੀਜ਼ਨ ਵੀ ਲਾਏ ਆ ਅਤੇ ਜਿਨ੍ਹਾਂ ਨਾਲ ਕੰਮ ਕੀਤਾ ਮੈਂ ਉਹਨਾਂ ਨੂੰ ਪਤਾ, ਮੈਂ ਪੱਲੇਦਾਰੀ ਵੀ ਕੀਤੀ ਆ ਮੰਡੀ ਦੇ ਵਿੱਚ।
ਹੂੰ। ਹੂੰ ਹੂੰ। ਹੂੰ।
ਅਤੇ ਵਾਹਿਗੁਰੂ ਦਾ ਮੈਂ ਸ਼ੁਕਰਾਨਾ ਕਰਦਾ, ਧੰਨ ਧੰਨ ਗੁਰੂ ਰਾਮਦਾਸ ਦਾ, ਵੀ ਮੈਨੂੰ ਪਤਾ ਹੀ ਨਹੀਂ ਸੀ ਮੇਰੇ ਅੰਦਰ ਐਡਾ ਗੁਣ ਹੈਗਾ।
ਮਾਪੇ ਰੱਬਾ ਬੜੇ ਜ਼ਰੂਰੀ, ਐਵੇਂ ਕਿਤੇ ਲਕੋਵੀਂ ਨਾ, ਇੱਕੋ ਅਰਜ਼ ਆ ਸੁਣੀ ਦਾਤਿਆ।